ਐਸਜੀਪੀਸੀ ਦੀ ਅੰਤਰੀਮ ਕਮੇਟੀ ਦੇ ਵੱਲੋਂ ਕੁਝ ਮੀਟਿੰਗਸ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਕੀਤੀ ਜਾਣੀ ਸੀ ਔਰ ਉਸ ਕਮੇਟੀ ਦੀ ਜਾਂਚ ਮੁਕੰਮਲ ਹੁੰਦੀ ਹੈ ਤੇ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦਾ ਸੇਵਾ ਮੁਕਤੀ ਜਿਹੜੀ ਆ ਉਹਨਾਂ ਦੀ ਕਰ ਦਿੱਤੀ ਜਾਂਦੀ ਹੈ, ਉਹਨਾਂ ਨੂੰ ਸੇਵਾ ਮੁਕਤ ਕਰਕੇ ਤੇ ਲਾਹ ਦਿੱਤਾ ਜਾਂਦਾ। ਹੁਣ ਇਸ ਸਥਿਤੀ ਨੂੰ ਲੈ ਕੇ ਬਹੁਤ ਕਿਸਮ ਦੀਆਂ ਟਿੱਪਣੀਆਂ ਹੋਈਆਂ, ਪਰ ਉਹ ਰਿਪੋਰਟ ਜਿਹੜੀ ਹੈ, ਉਸ ਰਿਪੋਰਟ ਦੇ ਵਿੱਚ ਵੇਰਵੇ ਕੀ ਸੀ, ਉਹ ਬਹੁਤ ਅਹਿਮ ਰਿਪੋਰਟ ਹੈ। ਕਿਸ ਆਧਾਰ ਦੇ ਉੱਤੇ ਉਸ ਰਿਪੋਰਟ ਦੇ ਵਿੱਚ ਸਥਿਤੀ ਜਿਹੜੀ ਹੈ ਉਹ ਵੇਖਣ ਨੂੰ ਮਿਲੀ, ਉਹਦੇ ਉੱਤੇ ਬਹੁਤ ਸਵਾਲ ਖੜ੍ਹੇ ਹੋ ਰਹੇ ਸੀ। ਗਿਆਨੀ ਹਰਪ੍ਰੀਤ ਸਿੰਘ ਦੀਆਂ ਮੁਸ਼ਕਲਾਂ ਕੀ ਹੋਰ ਵੱਧ ਸਕਦੀਆਂ ਨੇ, ਇਹਦੇ ਉੱਤੇ ਹੁਣ ਸਵਾਲ ਖੜ੍ਹੇ ਹੋਣ ਲੱਗ ਗਏ। ਪਰ ਉਸ ਰਿਪੋਰਟ ਦੇ ਵਿੱਚ ਇਹੋ ਜਿਹਾ ਸੀ ਕੀ? ਦਰਅਸਲ ਉਹ ਰਿਪੋਰਟ ਜਿਹਦੇ ਬਿਨਾਹ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਉਸ ਰਿਪੋਰਟ ਦੇ ਵਿੱਚ ਇਹੋ ਜਿਹੇ ਕਿਹੜੇ ਨੁਕਤੇ ਸੀ ਜਿਹੜੇ ਵਿਚਾਰੇ ਗਏ ਔਰ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰ ਦਿੱਤਾ ਗਿਆ? ਬਹੁਤ ਕੁਝ ਉਸ ਚਰਚਾ ਦਾ ਜਿਹੜਾ ਵਿਸ਼ਾ ਉਹ ਬਣਦਾ ਰਿਹਾ, ਪਰ ਉਸ ਰਿਪੋਰਟ ਦੇ ਕੁਝ ਨੁਕਤੇ ਜਿਹੜੇ ਨੇ ਉਹ ਜ਼ਰੂਰ ਇਨ ਬਿਨ ਹੁਣ ਸਾਹਮਣੇ ਆਏ ਹੈ। ਕੁਝ ਨਿਊਜ਼ ਰਿਪੋਰਟਸ ਦੇ ਮੁਤਾਬਿਕ ਉਹ ਰਿਪੋਰਟ ਜਿਹੜੀ ਆ ਉਹ ਨਸ਼ਰ ਕੀਤੀ ਗਈ ਹੈ, ਸਾਂਝੀ ਕੀਤੀ ਗਈ ਹੈ। ਬਹੁਤ ਕੁਝ ਉਸ ਦੇ ਵਿੱਚ ਵੇਖਣ ਨੂੰ, ਸੁਣਨ ਨੂੰ ਮਿਲਿਆ। ਉਸ ਰਿਪੋਰਟ ਦੇ ਵਿੱਚ ਤਾਂ ਇੱਥੋਂ ਤੱਕ ਲਿਖਿਆ ਗਿਆ ਕਿ ਆਪਣੇ ਕੁਕਰਮਾਂ ਉੱਤੇ ਪਰਦਾ ਪਾਉਣ ਲਈ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਧੱਜੀਆਂ ਉਡਾਈਆਂ ਗਈਆਂ ਅਤੇ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅੱਧ ਵਿਚਾਲੇ ਰੁਕਵਾ ਕੇ ਆਪਣੇ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਪੰਜ ਪਿਆਰਿਆਂ ਨੂੰ ਜ਼ਬਰੀ ਖੜ੍ਹਾ ਕਰਕੇ ਪੰਜ ਪਿਆਰਿਆਂ ਦੀ ਘੰਘੋਰ ਅਪਮਾਨ ਵੀ, ਉਹਨਾਂ ਦੀ ਬੇਇੱਜ਼ਤੀ ਜਿਹੜੀ ਆ ਉਹ ਕੀਤੀ ਗਈ ਹੈ। ਜਿਨ੍ਹਾਂ ਬਾਰੇ ਗਿਆਨੀ ਹਰਪ੍ਰੀਤ ਸਿੰਘ ਨੇ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਵਿੱਚ ਬੀਬੀ ਨੂੰ ਗੈਰ ਵਾਜਬ ਤਰੀਕੇ ਦੇ ਨਾਲ ਲੈ ਕੇ ਜਾਣਾ ਅਤੇ ਆਪਣੀ ਨਜ਼ਦੀਕੀ ਰਿਸ਼ਤੇਦਾਰ ਵਿੱਚੋਂ ਇੱਕ ਬੀਬੀ ਦੇ ਨਾਲ ਨਾਜਾਇਜ਼ ਸੰਬੰਧ ਰੱਖਣ ਦੇ ਗੰਭੀਰ ਦੋਸ਼ ਵੀ ਇਨਕਲੂਡ ਕੀਤੇ ਗਏ ਨੇ। ਗੁਰੂ ਦੀ ਗੋਲਕ ਵਿੱਚ ਖਿਆਨਤ ਕਰਨ ਦਾ ਦੋਸ਼ ਵੀ ਜਿਹੜਾ ਉਹ ਗੰਭੀਰ ਵਿੱਚ ਸ਼ਾਮਲ ਕੀਤਾ ਗਿਆ। ਇਹ ਵੀ ਦੱਸ ਦਈਏ ਕਿ ਵਾਰ-ਵਾਰ ਸੰਪਰਕ ਕਰਨ ਦੇ ਬਾਵਜੂਦ ਗਿਆਨੀ ਹਰਪ੍ਰੀਤ ਸਿੰਘ ਨੇ ਐਸਜੀਪੀਸੀ ਨਾਲ ਕੋਈ ਵੀ ਰਾਬਤਾ ਕਾਇਮ ਨਹੀਂ ਕੀਤਾ। ਉਪਰੋਕਤ ਤੋਂ ਇਲਾਵਾ ਸਿੰਘ ਸਾਹਿਬ ਦੇ ਰੁਤਬੇ ਉੱਤੇ ਹੁੰਦਿਆਂ ਮਰਿਆਦਾ ਦੀ ਉਲੰਘਣਾ ਕਰਕੇ ਪਤਿਤ ਪਰਿਵਾਰ ਦੇ ਆਨੰਦ ਕਾਰਜਾਂ ਦੀ ਅਰਦਾਸ ਜਿਹੜੀ ਹੈ ਉਹ ਕਰਨਾ ਇੱਕ ਗੰਭੀਰ ਇਲਜ਼ਾਮ, ਇੱਕ ਦੋਸ਼ ਹੈ। ਇਹ ਕੁਝ ਉਹ ਨੁਕਤੇ ਨੇ ਜਿਹੜੇ ਇਹਦੇ ਵਿੱਚ ਇਨਕਲੂਡ ਕੀਤੇ ਗਏ ਨੇ, ਜਿਨ੍ਹਾਂ ਦੇ ਬਿਨਾਹ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਹੈ ਕਾਰਵਾਈ ਹੋਈ ਹੈ। ਪਰ ਹੁਣ ਇਹਨਾਂ ਮਸਲਿਆਂ ਦੇ ਉੱਤੇ ਇਹ ਚਰਚਾ ਹੈ ਕਿ ਕੀ ਹੁਣ ਗਿਆਨੀ ਹਰਪ੍ਰੀਤ ਸਿੰਘ ਦੀਆਂ ਮੁਸ਼ਕਲਾਂ ਹੋਰ ਵਧਣ ਵਾਲੀਆਂ ਨੇ ਜਾਂ ਵੱਧ ਸਕਦੀਆਂ ਨੇ। ਬਹੁਤ ਕੁਝ ਪੈਰਲਲੀ ਚੱਲਦਾ ਪਿਆ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi.